ਕਰਵਾਈ ਫੇਸ਼ੀਅਲ ਤੇ ਹੁਣ ਮੈਂ ਵੇਖਦੀ ਕਿਹੜੀ ਕਿਹੜੀ ਤਿਆਰੀਆਂ ਹੋਈਆਂ ਵਾ। ਆਹੇ ਆ ਵੇਖ ਟੈਂਟ ਵਾਲੇ ਨੂੰ, ਓਡਾ ਆਪ ਨੀ ਜਿੱਡੀ ਮਰ ਜਾਣਾ ਪੌੜੀ ਚੁੱਕੀ ਫਿਰਦਾ ਵਾ। ਆ ਲੱਲਾ ਕਿਸੇ ਨੂੰ ਕਿ ਐਵੇਂ ਪੌੜੀ ਥੱਲੇ ਆ ਜਾਏਗਾ, ਮੁੜ ਕੇ ਅਸੀਂ ਟੈਂਟ ਵਾਲਾ ਕਿੱਥੋਂ ਲੱਭਣਾ ਨਵਾਂ। ਆ ਵੇਖ ਹਲਵਾਈ ਨੂੰ, ਆਪਣੇ ਵਰਗੇ ਮੋਟੇ ਮੋਟੇ ਲੱਡੂ ਵੱਟੀ ਜਾਂਦਾ, ਥੋੜੇ ਛੋਟੇ ਛੋਟੇ ਵੱਟ ਵੱਟ ਲਾ ਲੱਡੂ। ਇੱਕ ਤੇ ਤੁਹਾਨੂੰ ਕੰਮ ਨਹੀਂ ਕਰਨਾ ਆਉਂਦਾ, ਤੁਹਾਨੂੰ ਪਤਾ ਨਹੀਂ ਕਿੰਨੇ ਹਲਵਾਈ ਬਣਾ ਦਿੱਤਾ ਵਾ। ਇੱਥੇ ਬੈਠੇ ਕੀ ਕਰਦੇ ਜੇ? ਨਹਾ ਨੂੰ ਲੋ, ਤਿਆਰ ਤੁਰ ਹੋ ਜਾਓ, ਰਿਸ਼ਤੇਦਾਰ ਆਉਣ ਵਾਲੇ ਜੇ। ਕਿ ਮੱਸੇ ਦੀ ਮੱਸੇ ਨਿਹਾਉਣਾ ਹੁੰਦਾ ਤੁਸੀਂ। ਲੈ ਉੱਧਰ ਵੇਖ, ਮਾਮਾ ਕੱਲਾ ਤੁਰਿਆ ਆਉਂਦਾ ਈ। ਮਾਮਾ ਕੀ ਗੱਲ ਕੱਲਾ ਤੁਰਿਆ ਆਉਣਾ, ਕੀ ਗੱਲ ਮਾਮੀ ਨਾਰਾਜ਼ ਹੈ? ਉਹ ਡੀਜੇ ਵਾਲੇ ਨੂੰ ਫੋਨ ਕਰ ਦੋ ਕਿ ਉਹ ਜੇ ਹੁਣੇ ਤੁਰੇ ਆਉਂਦੇ ਨੇ, ਸ਼ਰਾਬਾਂ ਸ਼ਰੂਬਾਂ ਪੀ ਕੇ ਨੱਚਣਾ ਵਾ। ਡੀਜੇ ਵਾਲੇ ਨੂੰ ਜ਼ਰੂਰ ਫੋਨ ਕਰਨਾ ਜੇ। ਤੇ ਲੜੀਆਂ ਵਾਲਾ ਨੀ ਤੁਹਾਡਾ ਆਇਆ? ਇਹਨੂੰ ਬੁਲਾ ਲਓ ਕਿ ਵਿਆਹ ਤੇ ਮਗਰੋਂ ਲੜੀਆਂ ਲਾਉਣੀਆਂ ਜੇ। ਵੇ ਹਲਵਾਈਆ, ਆ ਬਰਫੀ ਨੂੰ ਬੁਖਾਰ ਆ, ਇਹ ਬੜੀ ਸੁੱਕੀ ਸੁੱਕੀ ਜੀ ਬਣਾਈ। ਆਪਣੇ ਵਰਗੀ ਮਾਸਾ ਬਣਾ ਲਾ, ਆਪਣਾ ਢਿੱਡ ਬਾਹਰ ਕੱਢਣ ਨੂੰ ਮਰੀ ਜੀ ਬਣਾਤਾ ਈ, ਉਹਦਾ ਵੀ ਢਿੱਡ ਢੁੱਡ ਮਾੜਾ ਜਿਹਾ ਬਾਹਰ ਕੱਢ ਦੇ ਬਰਫੀ ਦਾ। ਇੱਧਰ ਸੌਂਦੇ ਨਹੀਂ ਜੇ, ਕਲੀਆਂ ਵਾਲੇ ਨੂੰ ਪੈਸੇ ਨਹੀਂ ਦਿੱਤੇ? ਇਹਨਾਂ ਨੇ ਬਰਾਤ ਤੋਂ ਭਾਨ ਲੁੱਟ ਕੇ ਫੇਰ ਹੀ ਘਰ ਨੂੰ ਜਾਣਾ ਵਾ।
ਬੀਬੀ ਨੂੰ ਬਿਠਾ ਲਓ, ਠੰਡਾ ਠੁੰਡਾ ਪਿਆ ਲਓ, ਇਹ ਤੇ ਸਾਹ ਹੀ ਨਹੀਂ ਲੈਣ ਡਈ।
ਭਾਊ, ਤੂੰ ਆਪਣਾ ਚੁੱਪ ਕਰਕੇ ਕੰਮ ਕਰੀ ਜਾ। ਇਹਦਾ ਤੇ ਇਹੋ ਕੰਮ ਆ, ਟੈਂ ਟੈਂ ਲਾਈ ਰੱਖਣੀ ਇਹਨੇ। ਇਹਨੂੰ ਕਰਨ ਦੇ ਜੋ ਕਰਦੀ, ਤੂੰ ਆਪਣੇ ਹਿਸਾਬ ਦੇ ਨਾਲ ਜੋ ਕਰਨਾ ਕਰੀ ਜਾ।
ਆਹੋ, ਤੁਸੀਂ ਮੰਜੇ ਤੇ ਇਸ ਤਰ੍ਹਾਂ ਸਵੇਰ ਦੇ ਬੈਠੇ ਆ ਜਿਵੇਂ ਮੰਜੇ ਨੇ ਤੁਹਾਨੂੰ ਦਿਹਾੜੀ ਦਿੱਤੀ ਹੁੰਦੀ ਆ।
ਜਾ ਤੂੰ ਆਪਣਾ ਕੰਮ ਕੁੰਮ ਕਰ ਜਾ ਕੇ, ਅਸੀਂ ਜੋ ਕਰਨ ਦੇ ਸਾਨੂੰ ਪਤਾ ਸਭ ਕੀ ਕਰਨਾ। ਅਸੀਂ 10 ਮਿੰਟ ਲੰਮੇ ਪੈ ਲੈਣ ਦੇ ਮੈਨੂੰ ਥੋੜਾ।
ਆ ਵੇਖ ਲਓ ਵਿਆਹ ਸ਼ਾਦੀ 'ਚ ਕਿੰਨੀ ਟੈਨਸ਼ਨ ਹੁੰਦੀ, ਉਹਨੂੰ ਵੇਖ ਲਓ ਕਿੰਨੀ ਟੈਨਸ਼ਨ, ਉਹਨੂੰ ਵੇਖ ਲਓ ਕਿੰਨੀ ਟੈਨਸ਼ਨ, ਤੇ ਇਹਨਾਂ ਨੂੰ ਸੌਣ ਦੀ ਪਈ ਕਿਤੇ। ਚਲੋ ਕੋਈ ਨਹੀਂ, ਹੁਣ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਚੰਗਾ ਫਿਰ।